ਵਾਹਿਗੁਰੂ ਸਾਹਿਬ ਜੀ। ਬੋਲੇ ਪਰਮ ਮਨੋਹਰ ਬਚਨਾ।
ਮੁੱਲਾ ਨੂਰਦੀਨ ਦੇ ਬੋਲ ਸੁਣ ਕੇ, ਜਿਸ ਤਰ੍ਹਾਂ ਕਵੀ ਸੰਤੋਖ ਸਿੰਘ ਜੀ ਨੇ ਇਹ ਬਚਨ ਲਿਖੇ ਹਨ ਕਿ ਜੋ ਬੇਮੁਖਤਾ ਪਦ ਕਰ ਸਾਨੀ, ਜਿਹੜੇ ਮੁੱਲਾ ਨੂਰਦੀਨ ਦੇ ਜੋ ਬੋਲ ਸੀ, ਉਹ ਬੇਮੁਖਤਾਈ ਵਾਲੇ ਸਨ, ਕੋਈ ਗੁਰਮੁਖਤਾਈ ਵਾਲੇ ਬੋਲ ਨਹੀਂ ਸੀ। ਜਿਸ ਤਰ੍ਹਾਂ ਮੁੱਲਾ ਨੂਰਦੀਨ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਿਹਾ ਕਿ ਮਹਾਰਾਜ, ਅਜੇ ਤੁਹਾਡੀ 6-7 ਸਾਲ ਦੀ ਉਮਰ ਹੈ ਤੇ ਤੁਸੀਂ ਮੌਤ ਦੀ ਗੱਲ ਕਰਦੇ ਹੋ ਤੇ ਨਾਮ ਜਪਣ ਦੀਆਂ ਬਾਤਾਂ ਕਰਦੇ ਹੋ, ਤੇ ਨਾਮ ਜਪਣਾ ਹੈ, ਇਹ ਤਾਂ ਵਡੇਰੀ ਅਵਸਥਾ ਵਿੱਚ, ਬਜ਼ੁਰਗੀ ਵਿੱਚ ਵੀ ਬੰਦਾ ਨਾਮ ਜਪ ਸਕਦਾ ਹੈ। ਇਸ ਕਰਕੇ ਅਜੇ ਤੁਸੀਂ ਮੌਤ ਦੀ ਗੱਲ ਨਾ ਕਰੋ, ਅਜੇ ਤਾਂ ਹੱਸਣ ਖੇਡਣ ਦੀ ਤੁਹਾਡੀ ਉਮਰ ਹੈ, ਖਾਣ ਪੀਣ ਦੀ ਉਮਰ ਹੈ, ਐਸ਼ੋ ਇਸ਼ਰਤ ਦੇ ਸਾਧਨ ਮਾਣੋ। ਇਸ ਤਰ੍ਹਾਂ ਇਹ ਜਿਹੜੇ ਬਚਨ ਸਨ, ਇਹ ਬੇਮੁਖਤਾਈ ਵਾਲੇ ਸਨ ਤੇ ਗੁਰਮੁਖਤਾਈ ਵਾਲੇ ਬਚਨ ਨਹੀਂ ਸੀ। ਇਹਨਾਂ ਬਚਨਾਂ ਨੂੰ ਸੁਣ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਬੋਲੇ ਪਰਮ ਮਨੋਹਰ ਬਚਨਾ। ਤਾਂ ਸਤਿਗੁਰੂ ਸਾਹਿਬ ਜੀ ਬੜੇ ਹੀ ਪਰਮ, ਬੜੇ ਮਹਾਨ, ਬੜੇ ਆਤਮਿਕ ਆਨੰਦ ਨੂੰ ਦੇਣ ਵਾਲੇ ਤੇ ਮਨੋਹਰ, ਮਨ ਨੂੰ ਹਰਨ ਵਾਲੇ, ਮਨ ਨੂੰ ਹਰਿਆ ਭਰਿਆ ਕਰਨ ਵਾਲੇ ਬਚਨ ਮਹਾਰਾਜ ਸਾਹਿਬ ਜੀ ਆਪਣੇ ਮੁਖਾਰਬਿੰਦ ਤੋਂ ਬੋਲੇ ਹਨ।
ਜਿਨ ਮਹਿ ਉਪਦੇਸਹਿ ਕੀ ਰਚਨਾ।
ਜਿਨ੍ਹਾਂ ਬਚਨਾਂ ਦੇ ਵਿੱਚ ਉਪਦੇਸ਼ ਦੇਣ ਦੀ ਰਚਨਾ ਹੈ, ਬਨਾਵਟ ਹੈ, ਸਿੱਖਿਆ ਹੈ, ਜੋ ਉਪਦੇਸ਼ ਹੈ ਗੁਰੂ ਸਾਹਿਬ ਜੀ ਦਾ, ਇਹ ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚਹੁ ਵਰਨਾ ਕੋ ਸਾਂਝਾ ਹੈ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਝੀ ਸਗਲ ਜਹਾਨੈ। ਇਹ ਕੱਲਾ ਮੁੱਲਾ ਨੂਰਦੀਨ ਜੀ ਨੂੰ ਉਪਦੇਸ਼ ਨਹੀਂ ਦਿੱਤਾ, ਸਾਰੀ ਸ੍ਰਿਸ਼ਟੀ ਵਾਸਤੇ ਇਹ ਮਹਾਰਾਜ ਸਾਹਿਬ ਜੀ ਨੇ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ।
ਜੋ ਤੂੰ ਲਖਹਿ ਆਰਬਲ ਸਾਰੀ।
ਗੁਰੂ ਸਾਹਿਬ ਜੀ ਕਹਿਣ ਲੱਗੇ, ਮੁੱਲਾ ਨੂਰਦੀਨ ਜੀ, ਜੋ ਤੂੰ ਲਖੈ, ਜੋ ਤੁਸੀਂ ਜਾਣਦੇ ਹੋ ਕਿ ਆਰਬਲ ਸਾਰੀ, ਸਾਰੀ ਉਮਰ ਹੈ ਤੁਹਾਡੀ, ਅਜੇ 6-7 ਸਾਲ ਦੀ ਉਮਰ ਹੈ, ਅਜੇ ਤਾਂ ਸਾਰੀ ਉਮਰ ਪਈ ਹੋਈ ਹੈ, ਅਜੇ 100 ਸਾਲ ਦੀ ਉਮਰ ਹੈ।
ਬਿਨਾ ਭਜਨ ਇਹ ਜਾਤ ਬਿਕਾਰੀ।
ਤਾਂ ਮਹਾਰਾਜ ਕਹਿਣ ਲੱਗੇ, ਮੁੱਲਾ ਨੂਰਦੀਨ ਜੀ, ਜਿਹੜੀ ਸਾਰੀ ਉਮਰ ਹੈ ਨਾ, ਇਹ ਬਿਨਾਂ ਭਜਨ ਤੋਂ ਇਸ ਤਰ੍ਹਾਂ ਵਿਕਾਰ ਹੀ ਚਲੀ ਜਾਂਦੀ ਹੈ, ਵਿਅਰਥ ਹੀ ਚਲੀ ਜਾਂਦੀ ਹੈ। ਵਿਕਾਰਾਂ ਦੇ ਵਿੱਚ ਖਚਤ ਪਚਤ ਹੁੰਦਿਆਂ ਸਾਰੀ ਉਮਰ ਬਤੀਤ ਹੋ ਜਾਂਦੀ ਹੈ।
100 ਬਰਖ ਆਰਬਲ ਪ੍ਰਾਨੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਮੁੱਲਾ ਨੂਰਦੀਨ ਜੀ, ਜੇ ਪ੍ਰਾਣਾਧਾਰੀ ਜੀਵ ਸੰਸਾਰ ਦੇ ਲੋਕਾਂ ਨੇ ਮਿਥਿਆ ਹੋਇਆ ਹੈ ਕਿ 100 ਸਾਲ ਦੀ ਉਮਰ ਹੈ, ਜੇ ਬੰਦਾ 100 ਸਾਲ ਦੀ ਉਮਰ ਸੰਸਾਰ ਵਿੱਚ ਜਿਉਂਦਾ ਰਵੇ, 100 ਸਾਲ ਭੋਗ ਕੇ ਸੰਸਾਰ ਤੋਂ ਜਾਵੇ।
ਜੇ ਜੀਵਹਿ ਤਿਨ ਕਹੋ ਕਹਾਨੀ।
ਜਿਹੜੇ 100 ਸਾਲ ਜੀਵਨ ਜਿਉਂਦੇ ਹਨ, ਉਹਨਾਂ ਦੀ ਜਿਹੜੀ ਕਥਾ ਕਹਾਣੀ, ਉਹਨਾਂ ਦੀ ਵਾਰਤਾ ਅਸੀਂ ਦੱਸਦੇ ਹਾਂ।
ਅਰਧ ਨੀਂਦ ਬਸ ਕਰਤਿਓ ਸੈਨਾ।
ਮਹਾਰਾਜ ਸਾਹਿਬ ਕਹਿਣ ਲੱਗੇ, ਮੁੱਲਾ ਨੂਰਦੀਨ ਜੀ, ਅਰਧ ਨੀਂਦ ਬਸ, ਅੱਧੀ ਉਮਰ ਤਾਂ 100 ਸਾਲ ਦੇ ਵਿੱਚੋਂ 50 ਸਾਲ ਤਾਂ ਕਰਤਿਓ ਸੈਨਾ, ਸੁੱਤਿਆਂ ਹੋਇਆਂ ਨੀਂਦ ਦੇ ਵਸ ਹੋ ਕੇ ਬਤੀਤ ਹੋ ਜਾਂਦੀ ਹੈ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ। ਕਈ ਐਸੇ ਵਿਅਕਤੀ ਹੈ, ਉਹ 9 ਵਜੇ ਸੌਂਦੇ ਆ ਤੇ 9 ਵਜੇ ਹੀ ਉੱਠਦੇ ਆ, ਕਿੰਨਾ ਸਮਾਂ ਸੁੱਤੇ ਹੀ ਰਹਿੰਦੇ ਆ। ਤੇ ਪਹਿਲਾਂ ਮੋਬਾਈਲ ਦੇਖੀ ਜਾਣਗੇ, ਉੱਠਦਿਆਂ ਵੀ ਮੋਬਾਈਲ ਦੇਖੀ ਜਾਣਗੇ। ਯਾਨੀ ਮਹਾਰਾਜ ਨੇ ਇਹ ਬਚਨ ਕੀਤਾ ਕਿ ਅੱਧਾ ਸਮਾਂ 50 ਸਾਲ ਸੌਂ ਕੇ ਬਤੀਤ ਹੋ ਜਾਂਦੇ ਹਨ।
ਗੁਦਰ ਗਏ ਲਖੀਏ ਨਿਜ ਨੈਣਾ।
ਇਸ ਕਰਕੇ ਮਹਾਰਾਜ ਫਰਮਾਉਂਦੇ ਹਨ, ਮੁੱਲਾ ਨੂਰਦੀਨ ਜੀ, ਗੁਦਰ ਗਏ ਲਖੀਏ ਨਿਜ ਨੈਣਾ, ਲਖੀਏ ਜਾਣ ਲਈਏ ਆਪਣੇ ਨੇਤਰਾਂ ਦੇ ਨਾਲ, 50 ਸਾਲ ਇਸ ਤਰ੍ਹਾਂ ਬਤੀਤ ਹੋ ਜਾਂਦੇ ਹਨ।
15 ਬਰਖ ਤੀਕ ਅਨਜਾਨ।
ਫਿਰ 15 ਸਾਲ ਤੱਕ ਅਣਜਾਣ ਹੁੰਦਾ ਹੈ, ਬੇਸਮਝ ਹੁੰਦਾ ਹੈ।
ਬਾਲਪਨੇ ਮਹਿ ਕਰੀ ਬਿਹਾਨਾ।
ਬਾਲਪਨੇ ਮਹਿ ਕਰੀ ਬਿਹਾਨਾ, ਬਾਲਕ ਅਵਸਥਾ ਦੇ ਵਿੱਚ 15 ਸਾਲ ਬਤੀਤ ਹੁੰਦੇ ਹੈ। ਤੇ ਬਾਲਕ ਅਵਸਥਾ ਕੈਸੀ ਹੈ? ਬਾਲਪਨ ਅਗਿਆਨਾ, ਇਹ ਅਗਿਆਨਤਾ ਦੇ ਵਿੱਚ ਹੁੰਦੀ ਹੈ। ਹੱਸਦਿਆਂ ਖੇਡਦਿਆਂ ਸਮਾਂ ਬਤੀਤ ਹੋ ਜਾਂਦਾ ਹੈ। ਬਾਲਸ ਤਾਵਤ ਕ੍ਰੀੜਾ ਸਖਤ ਹੈ, ਬਾਲਕ ਅਵਸਥਾ ਖੇਡਾਂ ਦੇ ਵਿੱਚ ਬਤੀਤ ਹੋ ਜਾਂਦੀ ਹੈ 15 ਸਾਲ।
80 ਬਰਖ ਤੇ ਜੋ ਵਧੈ ਹੈ।
ਹੁਣ ਅੱਗੇ ਮਹਾਰਾਜ ਫਰਮਾਉਣ ਲੱਗੇ ਕਿ 80 ਬਰਖ ਤੇ ਜੋ ਵਧੈ ਹੈ, 60 ਕੇ ਬੁਢੇਪਾ ਆਵੈ, 70 ਕਾ ਮਤਹੀਨ, 80 ਕਾ ਵਿਵਹਾਰ ਨਾ ਪਾਵੈ। ਤੇ 80 ਸਾਲ ਤੋਂ ਅੱਗੇ ਜਿਹੜੀ ਉਮਰ ਵੱਧ ਜਾਂਦੀ ਹੈ, ਯਾਨੀ 20 ਸਾਲ ਜਿਹੜੇ ਅਗਲੇ ਹਨ।
ਲੋਚਨ ਦਿਖੈ ਨਾ ਸ਼ਰੋਣ ਸੁਨੈ ਹੈ।
ਗੁਰੂ ਸਾਹਿਬ ਫਰਮਾਉਂਦੇ ਹਨ ਕਿ ਮੁੱਲਾ ਨੂਰਦੀਨ ਜੀ, ਤੁਸੀਂ ਕਹਿੰਦੇ ਹੋ ਬਜ਼ੁਰਗੀ ਦੇ ਵਿੱਚ ਨਾਮ ਜਪ ਲਿਓ, ਤੇ 80 ਸਾਲ ਤੋਂ ਬਾਅਦ ਤਾਂ ਲੋਚਨ ਦਿਖੈ ਨਾ, ਨੇਤਰਾਂ ਤੋਂ ਕੁਝ ਦਿਖਦਾ ਹੀ ਨਹੀਂ, ਐਨਕਾਂ ਲੱਗ ਜਾਂਦੀਆਂ, ਐਨਕਾਂ ਦੇ ਵਿੱਚੋਂ ਵੀ ਨਹੀਂ ਦਿਖਦਾ। ਤੇ ਸਰੋਣ ਸੁਣੈ ਹੈ, ਨਾ ਸਰੋਣ ਸੁਣੈ ਹੈ, ਕੰਨਾਂ ਦੇ ਵਿੱਚੋਂ ਵੀ ਸੁਣਦਾ ਨਹੀਂ, ਮਸ਼ੀਨਾਂ ਲੱਗ ਜਾਂਦੀਆਂ। ਨੈਣੋਂ ਨੀਰ ਬਹੈ, ਤਨ ਖੀਨਾ, ਭਏ ਕੇਸ ਦੁੱਧ ਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਬਜ਼ੁਰਗੀ ਦੀ ਅਵਸਥਾ ਤਾਂ ਐਸੀ ਹੋ ਜਾਂਦੀ ਹੈ ਕਿ ਸਿਰ ਕੰਪਿਓ, ਪਗ ਡਗਮਗੇ, ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਬਿਧ ਭਈ, ਤਉ ਨਾ ਹਰ ਰਸ ਲੀਨ। ਤਾਂ ਗੁਰੂ ਸਾਹਿਬ ਜੀ ਇਹ ਫਰਮਾਉਂਦੇ ਹਨ ਕਿ ਲੋਚਨ ਦਿਖੈ ਨਾ ਸਰੋਣ ਸੁਣੈ ਹੈ, ਨਾ ਅੱਖਾਂ ਤੋਂ ਦਿਸਦਾ ਹੈ, ਨਾ ਕੰਨਾਂ ਤੋਂ ਸੁਣਦਾ ਹੈ।
ਦੋਹਰਾ। ਵਿਆਕੁਲਤਾ ਇੰਦਰੀਨ ਕੀ।
ਜਿਹੜੇ ਇੰਦਰੇ ਹਨ, ਵਿਆਕੁਲ ਹੋ ਜਾਂਦੇ ਨੇ, ਕਮਜ਼ੋਰ ਹੋ ਜਾਂਦੇ ਨੇ, ਅਸਮਰੱਥ ਹੋ ਜਾਂਦੇ ਹਨ।
ਸੁਧ ਨਹਿ ਸਕੈ ਸੰਭਾਰ।
ਤੇ ਸੁੱਧ ਬੁੱਧ ਨਹੀਂ ਰਹਿੰਦੀ, ਕੋਈ ਖਬਰਸਾਰ ਨਹੀਂ ਰਹਿੰਦੀ, ਆਪਣੀ ਸਾਂਭ ਸੰਭਾਲ ਨਹੀਂ ਕਰ ਸਕਦਾ ਹੈ।
ਦੇਹ ਕਿਰਿਆ ਕਰਨੀ ਕਠਿਨ ਤਬ।
ਕਠਨ ਤੇ ਲਾਓ, ਦੇਹ ਕਿਰਿਆ ਕਰਨੀ ਕਠਨ, ਤੇ ਦੇਹ ਦੀ ਜਿਹੜੀ ਕਿਰਿਆ ਕਰਨੀ ਆ ਉਹ ਵੀ ਕਠਨ ਹੋ ਜਾਂਦੀ ਹੈ, ਔਖੀ ਹੋ ਜਾਂਦੀ ਹੈ। ਆਵਾਜ਼ਾਂ ਮਾਰ ਮਾਰ ਕੇ ਕਿਰਿਆ ਕਰਾਉਂਦਾ ਹੈ, ਲਘੂ ਸ਼ੰਕਾ ਜਾਣਾ ਹੈ, ਦੀਰਘ ਕਿਰਿਆ ਕਰਨੀ ਹੈ, ਤੋ ਦੇਹ ਦੀ ਕਿਰਿਆ ਕਰਨੀ ਵੀ ਔਖੀ ਹੋ ਜਾਂਦੀ ਹੈ।
ਤਬ ਕਸ ਹਰ ਉਰ ਧਾਰ।
ਤੇ ਤੁਸੀਂ ਕਹਿੰਦੇ ਹੋ ਬੁਢੇਪੇ ਵਿੱਚ ਨਾਮ ਜਪੋ। ਫਰੀਦਾ ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਏ। ਜਦੋਂ ਜਵਾਨੀ 'ਚ ਜਿਹਨੇ ਨਾਮ ਨਹੀਂ ਜਪਿਆ ਤੇ ਬੁਢੇਪੇ ਵਿੱਚ ਕਿਵੇਂ ਜਪੇਗਾ? ਤਾਂ ਮਹਾਰਾਜ ਫਰਮਾਉਂਦੇ ਹਨ ਕਿ ਮੁੱਲਾ ਨੂਰਦੀਨ ਜੀ, ਤੁਸੀਂ ਆਪ ਹੀ ਦੱਸੋ, ਤਬ ਕਸ ਹਰ ਉਰ ਧਾਰ, ਜਦੋਂ ਇੰਦਰੀ ਕਮਜ਼ੋਰ ਹੋ ਗਏ, ਹੱਥ ਕੰਬਣ ਲੱਗ ਪਏ, ਖੜਿਆ ਜਾਂਦਾ ਨਹੀਂ, ਬੈਠਿਆ ਜਾਂਦਾ ਨਹੀਂ, ਸੁਣਦਾ ਨਹੀਂ ਹੈ ਤੇ ਅੱਖਾਂ ਤੋਂ ਦਿਖਦਾ ਨਹੀਂ ਹੈ, ਤਬ ਕਸ ਹਰ ਉਰ ਧਾਰ, ਤਦੋਂ ਹਰੀ ਵਾਹਿਗੁਰੂ ਜੀ ਨੂੰ ਕਦੋਂ ਹਿਰਦੇ ਵਿੱਚ ਧਾਰਨ ਕਰੇਗਾ, ਕੈਸੇ ਧਾਰਨ ਕਰੇਗਾ, ਫੇਰ ਨਾਮ ਕਿਵੇਂ ਜਪੇਗਾ?
ਚੌਪਈ ਕੁਛ ਰਹੇ ਤਿਨ ਕੀ ਸੁਨ ਗਿਣਤੀ।
ਸਤਿਗੁਰੂ ਜੀ ਕਹਿਣ ਲੱਗੇ, ਮੁੱਲਾ ਨੂਰਦੀਨ ਜੀ, ਕੁਛ ਕੁ ਰਹੇ, ਕੁਛ ਜਿਹੜੇ ਸਾਲ ਰਹਿ ਗਏ, 50 ਸਾਲ ਸੌਂ ਕੇ ਬਤੀਤ ਹੋ ਗਏ, 15 ਸਾਲ ਬਾਲਕ ਅਵਸਥਾ ਦੇ ਵਿੱਚ ਅਣਜਾਣਪੁਣੇ ਵਿੱਚ ਬਤੀਤ ਹੋਏ 65 ਸਾਲ, ਫਿਰ 15 ਸਾਲ ਜਿਹੜੇ ਰਹਿ ਗਏ ਉਹਨਾਂ ਦੀ ਵੀ ਤੁਸੀਂ ਗਿਣਤੀ ਸੁਣਨਾ ਕਰੋ।
ਸੋ ਬਤੀਤਹਿ ਬਿਨ ਹਰ ਬਿਨਤੀ।
ਸੋ ਪੇ ਬਤੀਤਹਿ ਬਿਨ ਹਰ ਬਿਨਤੀ, ਉਹ 15 ਸਾਲ ਵੀ ਬਤੀਤ ਹੋ ਜਾਂਦੇ ਐ ਬਿਨ ਹਰ ਬੇਨਤੀ, ਵਾਹਿਗੁਰੂ ਦੇ ਅੱਗੇ ਬੇਨਤੀਆਂ ਕੀਤੇ ਤੋਂ ਬਗੈਰ, ਅਰਦਾਸਾਂ ਕੀਤੇ ਤੋਂ ਬਗੈਰ। ਕਰਨੀ ਤਾਂ ਬੇਨਤੀ ਸੀ ਮਹਾਰਾਜ ਦੇ ਚਰਨਾਂ ਦੇ ਵਿੱਚ, ਬੇਨਤੀਆਂ ਕਰਨੀਆਂ ਸੀ ਕਿ ਇਸ ਤਰ੍ਹਾਂ ਬੇਨਤੀਆਂ ਕਰਨੀਆਂ ਸੀ ਕਿ ਹਮ ਭੂਲ ਚੂਕ ਗੁਰ ਕਿਰਪਾ ਧਾਰਹੂ ਜਨ ਨਾਨਕ ਉਤਰੇ ਕਾਢੇ, ਹਮਰੇ ਕਰਮ ਨਾ ਵਿਚਰੋ ਠਾਕੁਰ ਤੁਮ ਪੈਜ ਰੱਖੋ ਆਪਣੀ ਦੇ। ਬੇਨਤੀਆਂ ਕਰਨੀਆਂ ਸੀ, ਕਹੋ ਨਾਨਕ ਹਮ ਲੂਣ ਹਰਾਮੀ ਬਖਸ਼ ਲੇਹੋ ਪ੍ਰਭ ਅੰਤਰ ਜਾਮੀ। ਬੇਨਤੀਆਂ ਇਹ ਕਰਨੀਆਂ ਸੀ, ਕਹੋ ਕਹਾ ਮੈਂ ਆਪਣੀ ਕਰਨੀ ਜਿਹ ਬਿਧ ਜਨਮ ਗਵਾਇਓ, ਕਹਿ ਨਾਨਕ ਸਭ ਔਗਣ ਮੋਹ ਮਹਿ ਰਾਖ ਲਿਓ ਸਰਨਾਇਓ। ਤੇ ਇਸ ਤਰ੍ਹਾਂ ਬੇਨਤੀਆਂ ਕੀਤਿਆਂ ਤੋਂ ਬਗੈਰ ਹੀ ਉਹ 15 ਸਾਲ ਵੀ ਬਤੀਤ ਹੋ ਜਾਂਦੇ ਹਨ।
ਮੂਲ ਮੂਤਰਾਦ ਤਜਣ ਜੁਗ ਕਾਲਾ।
ਮੂਲ ਨਹੀਂ ਹੈ, ਮਲ ਮੂਤਰਾਦ।
ਮਲ ਮੂਤਰਾਦ ਤਜਣ ਜੁਗ ਕਾਲਾ।
ਜਿਹੜੇ ਦੋਵੇਂ ਟਾਈਮ ਮਲ ਮੂਤਰ ਦਾ ਤਿਆਗ ਕਰਨਾ ਹੈ ਤੇ ਇਸ਼ਨਾਨ ਪਾਣ ਕਰਨਾ ਹੈ, ਜੰਗਲ ਮੈਦਾਨ ਜਾਣਾ ਹੈ, ਲਘੂ ਸ਼ੰਕਾ ਕਰਨੀ ਹੈ, ਦੀਰਘ ਕਿਰਿਆ ਕਰਨੀ ਹੈ, ਇਹਦੇ ਵਿੱਚ ਵੀ ਕਾਫੀ ਸਮਾਂ ਬਤੀਤ ਹੁੰਦਾ ਹੈ।
ਕਰਤ ਬਤੀਤਹਿ ਕਾਲ ਬਿਸਾਲਾ।
ਇਸ ਤਰ੍ਹਾਂ ਮਲ ਮੂਤਰ ਦਾ ਤਿਆਗ ਕਰਦਿਆਂ ਬਹੁਤ ਸਮਾਂ ਬਤੀਤ ਹੋ ਜਾਂਦਾ ਹੈ। ਫਿਰ ਇਸ਼ਨਾਨ ਕਰਨਾ, ਇਸ ਤਰ੍ਹਾਂ ਬਹੁਤ ਸਮਾਂ ਬਤੀਤ ਹੁੰਦਾ ਹੈ।
ਖਾਨ ਪਾਨ ਨਿਤ ਕਰਨ ਵਿਹਾਰਾ।
ਖਾਣ ਪੀਣ ਦੇ ਵਿੱਚ ਵੀ ਸਮਾਂ ਬਤੀਤ ਹੁੰਦਾ ਹੈ। ਭੋਜਨ ਛਕਣਾ, ਤਿੰਨ ਟਾਈਮ ਬੰਦਾ ਛਕਦਾ, ਕਈ ਤਾਂ ਚਾਰ ਚਾਰ ਪੰਜ ਪੰਜ ਵਾਰੀ ਛਕੀ ਜਾਂਦੇ ਆ, ਕੁਝ ਨਾ ਕੁਝ ਛਕੀ ਜਾਂਦੇ ਆ। ਤੇ ਨਿਤ ਕਰਨ ਵਿਹਾਰਾ, ਹੋਰ ਵਿਵਹਾਰ ਵੀ ਸੰਸਾਰ ਦੇ ਕਰਨੇ ਹਨ।
ਹੇਤ ਵਿਨੋਦ ਬਨਿਤਾ ਸੰਗ ਧਾਰਾ।
ਫੇਰ ਜਿਹੜੀ ਬਨਿਤਾ ਇਸਤਰੀ ਲਿਆਂਦੀ ਹੈ, ਜਿਸ ਦੇ ਨਾਲ ਵਿਆਹ ਕਰਵਾਇਆ ਹੈ, ਉਸ ਦੇ ਨਾਲ ਵੀ ਗੱਲਾਂ ਬਾਤਾਂ ਕਰਨੀਆਂ, ਵਿਚਾਰਾਂ ਕਰਨੀਆਂ, ਆਨੰਦ ਮਾਣਨੇ।
ਕਰਨ ਉਪਾਇ ਸੋ ਦਰਬ ਉਪਾਵਨ।
ਔਰ ਫੇਰ ਕਰਨ ਉਪਾਏ ਸੋ ਦਰਬ ਉਪਾਵਨ, ਫਿਰ ਧਨ ਦੀ ਪੈਦਾਇਸ਼ ਕਰਨ ਵਿੱਚ, ਧਨ ਦੇ ਕਮਾਉਣ ਵਾਸਤੇ ਉਪਾਏ, ਹੀਲੇ ਵਸੀਲੇ ਕਰਨੇ, ਮਾਇਆ ਕਮਾਉਣ ਵਾਸਤੇ ਕਿਰਤ ਬਿਰਤ ਕਰਨੀ, ਭੱਜ ਦੌੜ ਕਰਨੀ।
ਅਲਜ ਅਸ਼ੁਭ ਸ਼ੁਭ ਕਰਮ ਕਮਾਵਨ।
ਤੇ ਮਾਇਆ ਕਿਵੇਂ ਕਮਾਉਣੀ? ਅਲੱਜ, ਲੱਜਿਆ ਤੋਂ ਰਹਿਤ ਹੋ ਕੇ, ਸ਼ਰਮ ਤੋਂ ਰਹਿਤ ਹੋ ਕੇ, ਅਸ਼ੁਭ ਸ਼ੁਭ ਕਰਮ ਕਮਾਵਨ, ਚੰਗੇ ਮਾੜੇ ਕੰਮ ਕਰਨੇ ਮਾਇਆ ਪਿੱਛੇ। ਤੇ ਕਿਉਂਕਿ ਮਾਇਆ ਜ਼ਿਆਦੀ ਤਾਂ ਇਕੱਠੀ ਹੁੰਦੀ ਹੈ ਜੇ ਪਾਪ ਕਰਮ ਕਰੇ। ਪਾਪਾ ਬਾਝੋ ਹੋਵੈ ਨਾਹੀ, ਮੁਇਆ ਸਾਥ ਨਾ ਜਾਹੀ। ਪਾਪ ਕਰਮ ਕਰਦੇ ਆ, ਫਿਰ ਮਾਇਆ ਇਕੱਠੀ ਕਰਦੇ ਆ, ਠੱਗੀ ਮਾਰਦੇ ਆ, ਛਲ ਕਪਟ ਕਰਦੇ ਆ, ਫਿਰ ਮਰ ਕੇ ਨਾਲ ਨਹੀਂ ਜਾਂਦੀ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਅਸ਼ੁਭ ਕਰਮ ਕੀ ਹੈ? ਗਲਤ ਕਿਰਤ ਕਰਨੀ, ਮਾਸ ਸ਼ਰਾਬ ਦੀਆਂ ਦੁਕਾਨਾਂ ਖੋਲ੍ਹਣੀਆਂ, ਤਮਾਕੂ ਦੀਆਂ ਦੁਕਾਨਾਂ, ਕੇਸ ਕਤਲ ਕਰਾਉਣ ਵਾਲੀਆਂ ਦੁਕਾਨਾਂ ਖੋਲ੍ਹਣੀਆਂ, ਇਹ ਸਭ ਇਹ ਧਰਮ ਦੀ ਕਿਰਤ ਨਹੀਂ, ਇਹ ਅਧਰਮ ਦੀ ਕਿਰਤ ਹੈ। ਤੇ ਇਸ ਤਰ੍ਹਾਂ ਮਾੜੇ ਚੰਗੇ ਕੰਮ ਕਰਨੇ ਪੈਸੇ ਵਾਸਤੇ।
ਪਾਲਨ ਸੁਤ ਬਹੁ ਲਾਡ ਲਡਾਵਨ।
ਫਿਰ ਪੁੱਤਰ ਧੀਆਂ ਨੂੰ ਪਾਲਣਾ, ਪੁੱਤ ਪੋਤਰਿਆਂ ਨੂੰ ਲਾਡ ਲਡਾਉਣਾ, ਇਹਦੇ ਵਿੱਚ ਵੀ ਬਹੁਤ ਸਮਾਂ ਬਤੀਤ ਹੁੰਦਾ ਹੈ।
ਨਿਸ ਦਿਨ ਹੇਤ ਸੋ ਹੇਤ ਬਢਾਵਨ।
ਰਾਤ ਦਿਨ ਪੁੱਤਰ ਧੀਆਂ, ਪੁੱਤਰ ਪੋਤਰਿਆਂ ਦੇ ਨਾਲ ਪ੍ਰੇਮ ਵਧਾਉਣਾ, ਇਹਦੇ ਵਿੱਚ ਵੀ ਕਾਫੀ ਸਮਾਂ ਬਤੀਤ ਹੋ ਜਾਂਦਾ ਹੈ।
ਇਸ ਬਿਧ ਬਿਤੀ ਆਰ ਬਲਸਾਰੀ।
ਇਸ ਤਰ੍ਹਾਂ ਦੇ ਨਾਲ ਸਾਰੀ ਉਮਰ ਜਿਹੜੀ ਹੈ ਬਤੀਤ ਹੋ ਜਾਂਦੀ ਹੈ।
ਅੰਤ ਸਮੈ ਗਮਨਿਓ ਕਰ ਝਾਰੀ।
ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਮੁੱਲਾ ਨੂਰਦੀਨ ਜੀ, ਅੰਤ ਸਮੈ ਗਮਨਿਓ ਕਰ ਝਾਰੀ, ਅੰਤ ਸਮੇਂ ਜਿਹੜਾ ਇਨਸਾਨ ਹੈ ਕਰ ਝਾਰੀ, ਹੱਥ ਝਾੜ ਕੇ, ਯਾਨੀ ਖਾਲੀ ਹੱਥ ਇਸ ਸੰਸਾਰ ਤੋਂ ਚਲੇ ਜਾਂਦਾ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਜੀ ਦਾ ਬਚਨ ਹੈ, ਚੱਲੇ ਜੁਆਰੀ ਦੋਏ ਹੱਥ ਝਾਰ। ਜਿਵੇਂ ਜੁਆਰੀ ਬੰਦਾ ਜਿਹੜਾ ਹੈ ਜੂਏ ਦੇ ਵਿੱਚ ਸਭ ਕੁਝ ਹਾਰ ਕੇ ਦੋਵੇਂ ਹੱਥ ਝਾੜ ਕੇ ਇਸ ਸੰਸਾਰ ਤੋਂ ਜਾਂਦਾ ਹੈ, ਇਸ ਤਰ੍ਹਾਂ ਕੀਮਤੀ ਜਿਹੜੇ ਸਵਾਸ ਹਨ ਉਹ ਜਿਹੜੇ ਨੇ ਉਹ ਹਾਰ ਕੇ ਇਹ ਜੀਵ ਇਸ ਸੰਸਾਰ ਤੋਂ ਚਲੇ ਜਾਂਦਾ ਹੈ।
ਤਾਂ ਤੇ ਮਨ ਸਮਝਹੁ ਅਸ ਰੀਤੀ।
ਇਸ ਕਰਕੇ ਆਪਣੇ ਮਨ ਵਿੱਚ ਇਹ ਜੋ ਰੀਤੀ ਹੈ, ਢੰਗ ਤਰੀਕਾ ਸਾਰਾ ਤੁਸੀਂ ਸਮਝ ਲਵੋ।
ਜਨਮ ਅਕਾਰਥ ਬਿਨ ਹਰ ਪ੍ਰੀਤੀ।
ਜਿਹੜਾ ਜਨਮ ਅਕਾਰਥ ਜਾ ਰਿਹਾ ਹੈ, ਵਿਅਰਥ ਜਾ ਰਿਹਾ ਹੈ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਤੇ ਇਸ ਤਰ੍ਹਾਂ ਬਿਨਾਂ ਹਰੀ ਦੇ ਪ੍ਰੇਮ ਤੋਂ ਜਨਮ ਵਿਅਰਥ ਚਲੇ ਜਾਂਦਾ ਹੈ।
ਹੇਤ ਪਦਾਰਥ ਅਮੁੱਲ ਸਵਾਸਾ।
ਪਦਾਰਥਾਂ ਦੇ ਵਾਸਤੇ ਜਿਹੜੇ ਕੀਮਤੀ ਜਿਹੜੇ ਸਵਾਸ ਹਨ।
ਗਇਓ ਹਾਰ ਅਸ ਢਾਲਿਓ ਪਾਸਾ।
ਇਸ ਤਰ੍ਹਾਂ ਹਾਰ ਕੇ ਇਨਸਾਨ ਚਲੇ ਜਾਂਦਾ ਹੈ। ਤੇ ਅਸ ਢਾਲਿਓ ਪਾਸਾ, ਐਸਾ ਇਸ ਤਮਾਸ਼ੇ ਦੇ ਵਿੱਚ, ਇਸ ਸੰਸਾਰ ਦੀ ਖੇਡ ਦੇ ਵਿੱਚ ਪਾਸਾ ਸੁੱਟਿਆ, ਇਸ ਮਨੁੱਖਾ ਜਨਮ ਨੂੰ, ਜੋ ਬੜਾ ਕੀਮਤੀ ਸੀ, ਹਾਰ ਕੇ ਚਲਾ ਜਾਂਦਾ ਹੈ।
ਜਬ ਇਸ ਕੇ ਉਰ ਸਮਝ ਸੁਆਵੈ।
ਮੁੱਲਾ ਨੂਰਦੀਨ ਜੀ, ਜਦੋਂ ਇਸ ਇਨਸਾਨ ਦੇ, ਇਸ ਵਿਅਕਤੀ ਦੇ ਹਿਰਦੇ ਦੇ ਵਿੱਚ ਕੋਈ ਸਮਝ ਆਉਂਦੀ ਹੈ, ਕੋਈ ਸੱਟਾਂ ਲੱਗਦੀਆਂ, ਦੁੱਖ ਆਉਂਦੇ ਆ, ਫੇਰ ਸਮਝ ਆਉਂਦੀ ਹੈ, ਜਾਂ ਕਿਸੇ ਮਹਾਂਪੁਰਸ਼ ਦੀ ਕਿਰਪਾ ਹੋ ਜਾਵੇ, ਫੇਰ ਕੁਛ ਹਿਰਦੇ ਦੇ ਵਿੱਚ ਕੋਈ ਸਮਝ ਆਉਂਦੀ ਹੈ ਕਿ ਮੈਂ ਨਾਮ ਨਹੀਂ ਜਪਿਆ, ਵਿਸ਼ੇ ਵਿਕਾਰਾਂ ਚੋਂ ਮੈਨੂੰ ਕੁਝ ਨਹੀਂ ਮਿਲਿਆ, ਨਸ਼ਿਆਂ ਵਿਸ਼ਿਆਂ ਦੇ ਵਿੱਚੋਂ ਮੈਨੂੰ ਕੁਝ ਪ੍ਰਾਪਤ ਨਹੀਂ ਹੋਇਆ। ਜੇ ਵਾਹਿਗੁਰੂ ਦੀ ਕਿਰਪਾ ਹੋ ਜਾਵੇ, ਕਿਸੇ ਸਾਧੂ ਦੀ ਸੰਗਤ ਹੋ ਜਾਵੇ, ਗੁਰੂ ਸਾਹਿਬ ਜੀ ਦੀ ਸੰਗਤ ਹੋ ਜਾਵੇ, ਬਾਣੀ ਦੀ ਸੰਗਤ ਹੋ ਜਾਵੇ,
ਤਬ ਮਨ ਵਿਸ਼ਿਅਨ ਤੇ ਉਲਟਾਵੈ।
ਤਦੋਂ ਜਿਹੜਾ ਮਨ ਹੈ ਉਹ ਵਿਸ਼ੇ ਵਿਕਾਰਾਂ ਤੋਂ ਉਲਟ ਹੋ ਜਾਂਦਾ ਹੈ।
ਕਰਹਿ ਬੰਦਗੀ ਪੇਸ਼ ਖੁਦਾਇ।
ਫੇਰ ਤਾਂ ਅਰਦਾਸਾਂ ਹੀ ਕਰਦਾ ਹੈ, ਕਰਹਿ ਬੰਦਗੀ, ਬੰਦਗੀ ਕਰਦਾ ਹੈ, ਬੇਨਤੀਆਂ ਕਰਦਾ ਹੈ, ਤਰਲੇ ਕਰਦਾ ਹੈ, ਮਿੰਨਤਾਂ ਕਰਦਾ ਹੈ। ਖੁਦਾਏ ਪੇਸ਼, ਖੁਦਾ ਕੀ ਰੱਬ ਦੇ, ਵਾਹਿਗੁਰੂ ਦੇ ਪੇਸ਼ ਅੱਗੇ ਹੋ ਕੇ, ਸਾਹਮਣੇ ਖੜੇ ਹੋ ਕੇ ਬੇਨਤੀਆਂ ਕਰਦਾ ਹੈ।
ਜਿਉ ਮੈਂ ਤੁਮ ਸੋ ਕਹੋ ਸੁਨਾਇ।
ਜਿਉ ਮੈਂ ਤੁਮ ਸੋ ਕਹੋ ਸੁਨਾਏ। ਮਹਾਰਾਜ ਕਹਿੰਦੇ ਜੋ ਅਸੀਂ ਤੁਹਾਨੂੰ ਸੁਣਾ ਕੇ ਕਹਿੰਦੇ ਹਾਂ।
ਤਿਲੰਗ ਮਹੱਲਾ ਪਹਿਲਾ।
ਇਹ ਤਿਲੰਗ ਰਾਗ ਦੇ ਵਿੱਚ ਮਹੱਲਾ ਪਹਿਲਾ, ਪਹਿਲੇ ਸਰੂਪ, ਪਹਿਲੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਾਰਸੀ ਦੇ ਵਿੱਚ ਸ਼ਬਦ ਉਚਾਰਨ ਕੀਤਾ ਹੈ।
ਯਕ ਅਰਜ ਗੁਫਤਮ ਪੇਸ਼ ਤੋ।
ਯਕ ਅਰਜ਼ ਗੁਫਤਮ ਪੇਸ਼ ਤੋ। ਤਾਂ ਮਹਾਰਾਜ ਫਰਮਾਉਂਦੇ ਹਨ ਕਿ ਮੁੱਲਾ ਨੂਰਦੀਨ ਜੀ ਇਸ ਤਰ੍ਹਾਂ ਬੇਨਤੀਆਂ ਕਰੇ। ਯਕ ਦਾ ਅਰਥ ਹੁੰਦਾ ਇੱਕ, ਅਰਜ਼ ਦਾ ਅਰਥ ਹੁੰਦਾ ਹੈ ਬੇਨਤੀ, ਗੁਫਤਮ ਮੈਂ ਕਹਿੰਦਾ ਹਾਂ, ਪੇਸ਼ ਤੋ ਤੇਰੇ ਅੱਗੇ, ਵਾਹਿਗੁਰੂ ਜੀ ਮੈਂ ਇੱਕ ਬੇਨਤੀ ਕਹਿੰਦਾ ਹਾਂ ਤੁਹਾਡੇ ਅੱਗੇ।
ਦਰ ਗੋਸ ਕੁਨ ਕਰਤਾਰ।
ਦਰ ਦਾ ਅਰਥ ਹੁੰਦਾ ਵਿੱਚ, ਗੋਸ ਨਾਮ ਹੈ ਕੰਨਾਂ ਦੇ, ਕੁਨ ਕੀ ਕਰ, ਕਰਤਾਰ ਕੀ ਜਿਸ ਦੇ ਕਰ ਕੀ ਹੱਥਾਂ ਦੇ ਵਿੱਚ ਜੀਵਾਂ ਦੀ ਰੋਜੀ ਰੋਟੀ ਰੂਪੀ ਤਾਰ ਹੈ। ਕਰਤਾਰ ਸੰਸਕ੍ਰਿਤ ਦਾ ਸ਼ਬਦ ਹੈ, ਬਾਕੀ ਫਾਰਸੀ ਦੇ ਪਦ ਹਨ। ਤਾਂ ਮਹਾਰਾਜ ਕਹਿੰਦੇ ਹਨ, ਫਰਮਾਉਂਦੇ ਹਨ ਗੁਰੂ ਸਾਹਿਬ, ਦਰ ਗੋਸ ਕੁਨ ਕਰਤਾਰ। ਫਿਰ ਇਹ ਬੇਨਤੀ ਕਰਦਾ ਹੈ, ਵਾਹਿਗੁਰੂ ਜੀ ਕੰਨ ਦੇ ਕਰਕੇ ਮੇਰੀ ਬੇਨਤੀ ਨੂੰ ਸੁਣਨਾ ਕਰੋ ਧਿਆਨ ਦੇ ਨਾਲ।
ਹੱਕਾ ਕਬੀਰ ਕਰੀਮ ਤੂ।
ਤੁਸੀਂ ਹੱਕਾ ਹੋ, ਸੱਚ ਸਰੂਪ ਹੋ ਵਾਹਿਗੁਰੂ ਜੀ, ਕਬੀਰ ਵੱਡੇ ਹੋ, ਕਰੀਮ ਬਖਸ਼ਿਸ਼ਾਂ ਕਰਨ ਵਾਲੇ ਹੋ, ਦਿਆਲੂ ਹੋ ਵਾਹਿਗੁਰੂ ਜੀ।
ਬੇਐਬ ਪਰਵਰਦਗਾਰ।
ਵਾਹਿਗੁਰੂ ਜੀ ਤੁਸੀਂ ਬੇਐਬ, ਐਬਾਂ ਤੋਂ ਰਹਿਤ ਹੋ, ਗੁਨਾਹਾਂ ਤੋਂ ਰਹਿਤ ਹੋ ਤੇ ਪਰਵਰਦਗਾਰ ਜੀਵਾਂ ਦੀ ਪਾਲਣਾ ਪੋਸ਼ਣਾ ਕਰਨ ਵਾਲੇ ਹੋ। ਇਹ ਜਿਹੜਾ ਸ਼ਬਦ ਹੈ ਨਾ, ਇਹਨੂੰ ਯੱਕ ਹੀ ਬੋਲਣਾ ਹੈ, ਯੱਕ ਨਹੀਂ ਕਹਿਣਾ, ਤੇ ਅਰਜ਼ ਬੋਲਣਾ, ਅਰਜ਼ ਨਹੀਂ ਕਹਿਣਾ, ਜ਼ਾਲ ਨਹੀਂ ਲਾਉਣਾ, ਤੇ ਗੁਫਤਮ ਹੀ ਕਹਿਣਾ, ਗੁਫਤਮ ਨਹੀਂ ਕਹਿਣਾ, ਗੈਨ ਨਹੀਂ ਲਾਉਣਾ, ਤੇ ਪੇਸੇ ਤੂੰ ਨਹੀਂ ਕਹਿਣਾ, ਤੇ ਪੇਸ਼ ਤੋਂ ਜਿਸ ਤਰ੍ਹਾਂ ਮਹਾਰਾਜ ਜੀ ਨੇ ਲਿਖਿਆ, ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਦਰ ਗੋਸ਼, ਸ਼ਸ਼ਾ ਨਹੀਂ ਲਾਉਣਾ, ਗੋਸ਼, ਗੋਸ ਹੀ ਕਹਿਣਾ, ਕੰਨਾਂ ਦਾ ਵਾਚਕ ਹੈ। ਤੇ ਇਸ ਤਰ੍ਹਾਂ ਹੱਕਾ, ਇਹ ਹੱਕਾ ਹੀ ਬੋਲਣਾ, ਹੱਕਾ ਨਹੀਂ ਕਹਿਣਾ, ਨਹੀਂ ਤਾਂ ਅਰਬੀ ਫਾਰਸੀ ਦੇ ਵਿੱਚ ਹੱਕਾ ਕਹਿੰਦੇ ਆ, ਹਾਹੇ ਦੇ ਵੀ ਨੂੰ ਗੂੜ੍ਹਾ ਬੋਲਦੇ ਆ ਤੇ ਕੱਕਾ ਵੀ ਕੌਫ ਬੋਲਦੇ ਆ। ਜਿਵੇਂ ਇੱਕ ਕੁਰਾਨ ਦੀ ਆਇਤ ਵੀ ਹੈ ਕਿ ਵਲਾ ਤਲਬਿਸੁਲ ਹੱਕਾ ਬਿਲ ਬਾਤਿਲੀ ਵ ਤਕਤੁਮੁਲ ਹੱਕਾ ਵ ਅੰਤੁਮ ਤਾਲਮੂਨ, ਉੱਥੇ ਹੱਕਾ ਬੋਲਿਆ ਜਾਂਦਾ ਹੈ, ਪਰ ਇੱਥੇ ਹੱਕਾ ਹੀ ਬੋਲਣਾ ਹੈ। ਕਬੀਰ ਕਰੀਮ ਤੂ ਬੇਐਬ ਪਰਵਰਦਗਾਰ, ਇਸ ਤਰ੍ਹਾਂ ਉਚਾਰਨ ਕਰਨਾ ਹੈ।